ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੂਰਾ ਸੋ ਪਹਿਚਾਨੀਐ, ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨ ਛਾਡੈ ਖੇਤ। ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰਿ ਕੇ ਦੁਆਰ। ਮਤ ਹਰਿ ਪੁੱਛੈ ਕੌਣ ਹੈ, ਪਰਾ ਹਮਾਰੇ ਬਾਰ। ਮਤ ਹਰਿ ਪੁੱਛੈ ਕੌਣ ਹੈ, ਪਰਾ ਹਮਾਰੇ ਬਾਰ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਵਡਭਾਗੇ ਹਾਂ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਖਤੇ ਜਿਗਰ, ਉਹਨਾਂ ਦੇ ਲਾਲਾਂ ਦਾ ਸ਼ਹੀਦੀ ਦਿਹਾੜਾ ਸੰਗਤ ਰੂਪ ਵਿੱਚ ਮਨਾ ਰਹੇ ਹਾਂ। ਸੁਖਮਨੀ ਸਾਹਿਬ ਦੇ ਪਾਠ ਤੋਂ ਉਪਰੰਤ ਅੰਮ੍ਰਿਤਮਈ ਰਸ ਭਿੰਨਾ ਕੀਰਤਨ ਹੋਇਆ ਹੈ। ਆਓ ਕੁਝ ਸਮਾਂ ਵਿਚਾਰਾਂ ਦਾ ਮਿਲਿਆ ਹੈ, ਵਿਚਾਰ ਕਰੀਏ। ਐਡੇ ਵੱਡੇ ਸਰਬੰਸਦਾਨੀ ਦੀ ਵਿਚਾਰ ਕਰਨਾ ਜਿੰਨਾ ਔਖਾ ਹੈ, ਉਨਾ ਹੀ ਸਹਿਜ ਭਾਵ ਦੇ ਨਾਲ ਸੁਣਨਾ ਵੀ ਔਖਾ ਹੈ। ਇਹ ਗਾਗਰ ਵਿੱਚ ਸਾਗਰ ਭਰਨ ਵਾਲੀ ਗੱਲ ਹੈ, ਕਿਉਂਕਿ ਇੰਨੇ ਮਹਾਨ ਸੂਰਵੀਰ ਬ੍ਰਹਮ ਗਿਆਨੀ, ਇੱਕ ਮਹਾਨ ਯੋਧੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਹਾਨ ਕਥਾ ਹੈ। ਆਓ ਕੁਝ ਕੁ ਵਿਚਾਰਾਂ ਕਰਨ ਤੋਂ ਪਹਿਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਬੁਲਾਈਏ ਜੀ। ਕੋਈ ਵੀ ਰਸਨਾ ਵਾਂਝੀ ਨਾ ਰਹੇ ਜੀ। ਗੱਜ ਵੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਵਾਸਤੇ ਆਪਣਾ ਸਰਬੰਸ ਦਾਨ ਕੀਤਾ ਹੈ, ਇਸ ਦੇਸ਼ ਕੌਮ ਤੋਂ ਵਾਰਿਆ ਹੈ। ਥੋੜ੍ਹੀ ਜਿਹੀ ਪਿੱਛੇ ਝਾਤੀ ਮਾਰੀਏ, ਸੁਰਤ ਬਿਰਤੀਆਂ ਨੂੰ ਇਕਾਗਰ ਕਰੀਏ, ਕਿਉਂਕਿ ਬਹੁਤ ਹੀ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਅਸੀਂ ਬਹੁਤ ਵੱਡੀ ਗੱਲ ਕਰਨੀ ਹੈ। ਥੋੜ੍ਹੀ ਜਿਹੀ ਪਿੱਛੇ ਝਾਤੀ ਮਾਰੀਏ ਤੇ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਸੀ।
ਤੇ ਇਤਿਹਾਸ ਤੋਂ ਤੁਸੀਂ ਜਾਣੂ ਹੋ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗਵਾਲੀਅਰ ਦੇ ਕਿਲੇ ਵਿੱਚੋਂ ਬਵੰਜਾ ਰਾਜਿਆਂ ਨੂੰ ਮੁਕਤ ਕਰਾਇਆ ਸੀ। ਸੋ ਇਹ ਉਹੀ ਪਹਾੜੀ ਰਾਜੇ ਸਨ ਜਿਨ੍ਹਾਂ ਦੇ ਪੁੱਤ ਪੋਤਿਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅਨੰਦਪੁਰ ਸਾਹਿਬ ਜਾ ਕੇ ਘੇਰਾ ਪਾਇਆ ਸੀ। ਹੁਣ ਇਤਿਹਾਸ ਸਾਨੂੰ ਪਤਾ ਹੈ ਕਿ ਘੇਰਾ ਬਹੁਤ ਦਿਨਾਂ ਤੱਕ ਚੱਲਿਆ, ਮਹੀਨਿਆਂ ਤੱਕ ਚੱਲਿਆ। ਅੰਦਰ ਭੁੱਖੇ ਭਾਣੇ ਸਿੱਖ ਸਨ। ਹੌਲੀ ਹੌਲੀ ਖਾਣ ਪੀਣ ਦੀਆਂ ਜਿਹੜੀਆਂ ਰਸਤਾਂ ਵਸਤਾਂ ਵੀ ਸਮਾਪਤ ਹੋ ਚੁੱਕੀਆਂ ਸੀ। ਉਧਰ ਮੁਗਲ ਵੀ ਤੰਗ ਪਰੇਸ਼ਾਨ ਹੋ ਗਏ ਸੀ। ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਦੇ ਨੇ ਕਿ ਪਾਤਸ਼ਾਹ, ਛੇ ਮਹੀਨੇ ਹੋ ਗਏ ਨੇ, ਸਾਡੇ ਵੱਸ ਦੀ ਗੱਲ ਨਹੀਂ ਹੈ, ਪਰ ਸਾਡੀ ਇੱਜ਼ਤ ਔਰ ਜਾਨ ਤੇ ਬਣੀ ਹੋਈ ਹੈ, ਤੁਸੀਂ ਆਪ ਹੀ ਅਨੰਦਪੁਰ ਦਾ ਕਿਲ੍ਹਾ ਛੱਡ ਜਾਓ, ਇਹਦੇ ਵਿੱਚ ਸਾਡੀ ਵੀ ਇੱਜ਼ਤ ਰਹਿ ਜਾਏਗੀ ਔਰ ਤੁਸੀਂ ਜਿੱਧਰ ਜਾਣਾ ਚਾਹੋ ਜਾ ਸਕਦੇ ਹੋ, ਅਸੀਂ ਕੁਝ ਵੀ ਨਹੀਂ ਕਰਾਂਗੇ, ਤੁਸੀਂ ਬਸ ਇਹ ਕਿਲ੍ਹਾ ਛੱਡ ਜਾਓ। ਹੁਣ ਗੁਰੂ ਸਾਹਿਬ ਤੇ ਘਟ ਘਟ ਕੇ ਜਾਣਤ ਸੀ, ਉਹ ਮਨਾਂ ਦੇ ਅੰਦਰਾਂ ਦੀਆਂ ਜਾਣਦੇ ਸਨ ਕਿ ਇਹਨਾਂ ਮੁਗਲਾਂ ਦੀ ਜਿਹੜੀ ਨੀਅਤ ਹੀ ਮਾੜੀ ਹੈ। ਪਰ ਅੰਦਰ ਜਿਹੜੇ ਸਿੰਘ ਹੈਗੇ ਸੀ ਉਹ ਵੀ ਬਿਆਨੀ ਕਰ ਰਹੇ ਸੀ ਕਿ ਪਾਤਸ਼ਾਹ, ਭੁੱਖੇ ਮਰਨ ਨਾਲੋਂ ਤੇ ਜੰਗ ਵਿੱਚ ਲੜ ਕੇ ਮਰ ਜਾਈਏ। ਹੁਣ ਪਾਤਸ਼ਾਹ ਜੀ ਨੇ ਕੀ ਕੀਤਾ, ਇੱਕ ਵਿਉਂਤ ਰਚੀ ਕਿ ਇੱਕ ਗੱਡੇ ਦੇ ਵਿੱਚ ਪੁਰਾਤਨ ਕੱਪੜੇ, ਘੋੜੇ ਦੀਆਂ ਲਿੱਦ ਤੇ ਫਟੇ ਪੁਰਾਣੇ ਜਿਹੜੇ ਛਿੱਤਰ ਸੀ ਉਹ ਪਾ ਕੇ ਰਾਤ ਨੂੰ ਸੋਹਣਾ ਜਿਹਾ ਪੁਸ਼ਾਕਾ ਦੇ ਕੇ ਜਦ ਗੱਡੇ ਨੂੰ ਕਿਲੇ ਤੋਂ ਬਾਹਰ ਤੋਰਦੇ ਹਨ ਤੇ ਮੁਗਲ ਸੋਚਦੇ ਹਨ ਕਿ ਗੁਰੂ ਦਾ ਖਜ਼ਾਨਾ ਆ ਗਿਆ। ਉਹ ਗੁਰੂ ਦਾ ਖਜ਼ਾਨਾ ਸਮਝ ਕੇ ਹਮਲਾ ਕਰ ਦਿੰਦੇ ਨੇ ਤੇ ਜਦ ਹੱਥ ਵਿੱਚ ਘੋੜਿਆਂ ਦੀਆਂ ਲਿੱਦਾਂ ਆਉਂਦੀਆਂ ਨੇ ਤੇ ਬਹੁਤ ਹੀ ਸ਼ਰਮਸਾਰ ਹੁੰਦੇ। ਫੇਰ ਦੁਬਾਰਾ ਗੁਰੂ ਦੇ ਚਰਨਾਂ ਵਿੱਚ ਆਉਂਦੇ ਨੇ। ਦੇਖੋ ਗੁਰੂ ਕਿੱਡਾ ਬਖਸ਼ਿੰਦਾ ਹੈ। ਇੰਨੇ ਪਾਪ, ਇੰਨੇ ਕੁਕਰਮ ਕਰਨ ਤੋਂ ਬਾਅਦ ਫੇਰ ਆਉਂਦੇ ਹਨ। ਉਹ ਕੀ ਕਰਦੇ ਹਨ, ਨਵੀਂ ਵਿਉਂਤ ਕੱਢਦੇ ਹਨ ਕਿ ਥਾਲ ਦੇ ਵਿੱਚ ਕੁਰਾਨ ਸ਼ਰੀਫ ਨੂੰ ਪਾ ਕੇ ਲਿਆਂਦੇ ਨੇ ਤੇ ਆਟੇ ਦੀ ਗਊ ਬਣਾ ਕੇ ਲਿਆਂਦੇ ਨੇ। ਹੁਣ ਉਹ ਕੁਰਾਨ ਸ਼ਰੀਫ ਦੇ ਉੱਤੇ ਹੱਥ ਰੱਖ ਕੇ ਕਸਮਾਂ ਖਾਂਦੇ ਹਨ ਕਿ ਤੁਸੀਂ ਕਿਲ੍ਹਾ ਛੱਡ ਜਾਓ, ਅਸੀਂ ਤੁਹਾਡੇ ਤੇ ਕੋਈ ਵਾਰ ਨਹੀਂ ਕਰਾਂਗੇ, ਕੋਈ ਹਮਲਾ ਨਹੀਂ ਕਰਾਂਗੇ, ਅਸੀਂ ਪਹਿਲੇ ਹੀ ਸ਼ਰਮਸਾਰ ਹਾਂ। ਗਊ ਦੀ ਕਸਮਾਂ ਖਾਂਦੇ ਨੇ। ਹੁਣ ਗੁਰੂ ਮਹਾਰਾਜ ਦੇਖੋ, ਪਿਤਾ ਜੀ ਨੇ, ਗੁਰੂ ਪਿਤਾ ਜੀ ਨੇ ਹਿੰਦੂ ਧਰਮ ਦੀ ਰਾਖੀ ਲਈ ਦਿੱਲੀ ਵਿੱਚ ਜਾ ਕੇ ਸੀਸ ਦਿੱਤਾ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸਲਾਮ ਧਰਮ ਦੀ ਇੰਨੀ ਇੱਜ਼ਤ ਮਾਨ ਰੱਖੀ ਹੈ, ਉਹਨਾਂ ਉਸ ਕੁਰਾਨ ਸ਼ਰੀਫ ਦਾ ਮਾਨ ਰੱਖਿਆ ਤੇ ਹਾਮੀ ਭਰੀ ਹੈ ਕਿ ਠੀਕ ਹੈ, ਅਸੀਂ ਵਿਚਾਰ ਕਰਦੇ ਹਾਂ।
ਅਖੀਰ ਸਮਾਂ ਸੀਮਿਤ ਹੈ, ਵਿਚਾਰ ਹੋਈ ਕਿ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਜਾਈਏ। ਸੰਗਤ ਜੀ, ਘਰ ਛੱਡਣੇ ਸੌਖੇ ਨਹੀਂ ਹੈ। ਅਸੀਂ ਸਾਰੇ ਪਰਿਵਾਰਾਂ ਵਾਲੇ ਹਾਂ, ਪਰ ਸਮੇਂ ਔਰ ਹਾਲਾਤ ਨੂੰ ਦੇਖਦੇ ਹੋਏ ਗੁਰੂ ਸਾਹਿਬਾਂ ਨੇ ਜਦੋਂ ਕਿਲ੍ਹਾ ਛੱਡਣ ਦਾ ਫੈਸਲਾ ਕੀਤਾ ਹੈ ਤੇ ਸਿਰਫ ਲੋੜੀਂਦਾ ਸਮਾਨ ਹੀ ਉੱਥੋਂ ਦੇ ਲਿੱਤਾ। ਕਿੰਨਾ ਕੁ ਸਮਾਨ ਲੈ ਲੈਣਾ ਸੀ? ਇੱਥੇ ਇੱਕ ਗੱਲ ਹੋਰ ਨਿਸ਼ਚਿਤ ਕਰਦੀ ਹੈ ਕਿ ਜਿਹੜਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਹੈ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪ ਮੁੱਲ ਜ਼ਮੀਨ ਲੈ ਕੇ ਬਣਾਇਆ ਸੀ। ਉਹ ਅਨੰਦਪੁਰ ਸਾਹਿਬ ਦਾ ਜਦੋਂ ਕਿਲ੍ਹਾ ਛੱਡਦੇ ਹਨ ਤੇ ਉਹੀ ਉਹਨਾਂ ਦੀ ਮਾੜੀ ਨੀਤੀ ਸੀ, ਜਾ ਕੇ ਸਰਸਾ ਨਦੀ ਦੇ ਉੱਤੇ ਰਾਤ ਹਨੇਰੀ ਦੇ ਵਿੱਚ ਪਿੱਛੋਂ ਹਮਲਾ ਕਰ ਦਿੱਤਾ, ਅਲੀ ਅਲੀ ਕਰਕੇ ਕਹਿ ਦਿੱਤਾ ਕਿ ਕੋਈ ਬਚ ਕੇ ਨਾ ਜਾਣਾ ਪਾਏ। ਹੁਣ ਨਾਲ ਬਜ਼ੁਰਗ ਮਾਤਾ ਤੇ ਸਾਹਿਬਜ਼ਾਦੇ ਤੇ ਅਨੇਕ ਸਿੰਘ ਸਿੰਘਣੀਆਂ ਹਨ ਔਰ ਇਸ ਗੱਲ ਦੀ ਹੀ ਡਰ ਸੀ ਕਿ ਇਹ ਜਿਹੜੇ ਹੈਗੇ ਨੇ, ਇਹਨਾਂ ਨੇ ਕਸਮਾਂ ਤੇ ਖਾਧੀਆਂ ਨੇ, ਪਰ ਇੱਕ ਪਲ ਵੀ ਨਹੀਂ ਲਗਾਇਆ ਉਹ ਕਸਮਾਂ ਨੂੰ ਤੋੜਨ ਦੇ ਵਿੱਚ। ਹਨੇਰੀ ਰਾਤ ਦੇ ਵਿੱਚ ਇੰਨਾ ਧੂਆਂਧਾਰ ਜਿਹੜਾ ਯੁੱਧ ਹੁੰਦਾ ਹੈ ਕਿ ਇੱਕ ਰਾਤ ਹਨੇਰੀ ਹੈ, ਉੱਪਰੋਂ ਦੀ ਆਹੀ ਦਿਨ ਨੇ। ਅਸੀਂ ਦੇਖੋ ਕੋਟੀਆਂ, ਸ਼ਾਲ, ਜੈਕਟਾਂ ਪਾਏ ਨੇ, ਤਾਂ ਵੀ ਸਾਡੇ ਪੈਰ ਠਰਦੇ ਪਏ ਨੇ। ਉਹ ਕੈਸਾ ਸਮਾਂ ਹੋਏਗਾ, ਕੈਸੀ ਹਨੇਰੀ ਰਾਤ ਹੋਏਗੀ, ਅੰਤ ਦੀ ਠੰਡ ਹੈ ਤੇ ਪਤਾ ਹੀ ਨਹੀਂ ਲੱਗਦਾ ਪਿਆ, ਉੱਪਰੋਂ ਦੀ ਸਰਸਾ ਦਾ ਪਾਣੀ ਵੀ ਚੜ੍ਹ ਕੇ ਆ ਗਿਆ। ਹੁਣ ਗੁਰੂ ਪਾਤਸ਼ਾਹ ਜੀ ਸਰਸਾ ਦੇ ਪਾਣੀ ਨੂੰ ਦੇਖ ਕੇ ਇੱਕ ਲਫ਼ਜ਼ ਜ਼ਰੂਰ ਕਹਿੰਦੇ ਹਨ ਕਿ ਸਰਸਾ ਦਿਆ ਪਾਣੀਆਂ, ਤੂੰ ਗੁਰੂ ਮਾਰ ਕੀਤੀ ਹੈ। ਹੁਣ ਗੁਰੂ ਪਾਤਸ਼ਾਹ ਜੀ ਨੇ ਹੁਕਮ ਕੀਤਾ ਕਿ ਕੁਛ ਵੀ ਕਰਕੇ ਸਰਸਾ ਦਾ ਜਿਹੜਾ ਪਾਣੀ ਹੈ ਉਹ ਸਰਸਾ ਨੂੰ ਪਾਰ ਕੀਤਾ ਜਾਵੇ। ਤੇ ਜਿੱਦਾਂ ਹੀ ਸਰਸਾ ਨੂੰ ਪਾਰ ਕਰਨ ਲੱਗਦੇ ਹਨ, ਸਰਸਾ ਦਾ ਪਾਣੀ ਇੰਨਾ ਕੁ ਜ਼ਿਆਦਾ ਚੜ੍ਹ ਕੇ ਆਇਆ, ਇੰਨਾ ਕੁ ਜ਼ਿਆਦਾ ਚੜ੍ਹ ਕੇ ਆਇਆ ਕਿ ਕਈ ਅੱਧੇ ਤੋਂ ਜ਼ਿਆਦਾ ਸਿੰਘ ਤੇ ਪਾਣੀ ਦੇ ਬਹਾਵ ਦੇ ਵਿੱਚ ਉੱਦਾਂ ਹੀ ਰੁੜ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਕਈ ਸਿੰਘਾਂ ਨੇ ਉਹ ਜਿਹੜਾ ਸਰਸਾ ਨਦੀ ਦਾ ਜਿਹੜਾ ਪਾਣੀ ਸੀ, ਉਹਦੇ ਬਹਾਵ ਨੂੰ ਦੇਖਦੇ ਹੋਏ ਉਹ ਸਰਸਾ ਨੂੰ ਪਾਰ ਕੀਤਾ ਔਰ ਬੁੱਢੜੀ ਮਾਤਾ ਧੰਨ ਧੰਨ ਮਾਤਾ ਗੁਜਰ ਕੌਰ ਜੀ ਆਪਣੇ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਇੱਕ ਅਲੱਗ ਹੀ ਰਾਹ ਤੇ ਪੈ ਗਏ ਨੇ, ਕਿਉਂਕਿ ਹਨੇਰੀ ਰਾਤ ਵਿੱਚ ਕੁਛ ਨਹੀਂ ਪਤਾ ਲੱਗਦਾ ਪਿਆ। ਉੱਪਰੋਂ ਦੀ ਗੰਗੂ ਪਾਪੀ ਨੇ ਵੀ ਘੱਟ ਨਹੀਂ ਕੀਤੀ। ਉਹ ਉਹਨਾਂ ਨੂੰ ਦੇਖੋ, ਪਚਾਸੀ ਸਾਲ ਦੀ ਉਮਰ, ਕੁਛ ਲੋਕ ਤਿਰਾਸੀ ਸਾਲ ਦੀ ਉਮਰ ਲਿਖਦੇ ਨੇ ਇਤਿਹਾਸਕਾਰ ਮਾਤਾ ਗੁਜਰ ਕੌਰ ਦੀ, ਔਰ ਸੱਤ ਤੇ ਨੌ ਸਾਲ ਦੇ ਛੋਟੇ ਛੋਟੇ ਬੱਚੇ ਨੇ ਤੀਹ ਕਿਲੋਮੀਟਰ ਪੈਦਲ ਚਲਾ ਕੇ ਲੈ ਕੇ ਗਿਆ। ਅੱਜ ਅਸੀਂ ਤਿੰਨ ਕਿਲੋਮੀਟਰ ਪੈਦਲ ਨਹੀਂ ਤੁਰ ਸਕਦੇ ਹੈਗੇ। ਇੰਨੀ ਦੂਰ ਪੈਦਲ ਚਲਾ ਕੇ ਲੈ ਕੇ ਗਿਆ। ਨੀਤ ਮਾੜੀ ਹੈ ਕਿ ਗਠੜੀ ਦੇ ਵਿੱਚ ਖਜ਼ਾਨਾ ਪੱਕਾ ਹੋਏਗਾ ਤੇ ਕੁਛ ਵੀ ਕਰਕੇ ਐਵੇਂ ਖਜ਼ਾਨਾ ਲੁੱਟ ਲਵਾਂ।
ਦੂਸਰੇ ਪਾਸੇ ਜਿਹੜੇ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਰੋਪੜ ਵੱਲ ਚਲੇ ਜਾਂਦੇ ਹਨ ਤੇ ਉੱਥੇ ਇੱਕ ਕੱਚੀ ਗੜੀ ਜਿਹੜੀ ਬਹੁਤ ਉੱਚੀ ਬਣੀ ਹੋਈ ਹੈ, ਉੱਥੇ ਜਾ ਕੇ ਆਪਣਾ ਡੇਰਾ ਲਗਾਉਂਦੇ ਹਨ। ਉੱਥੇ ਜਾ ਕੇ ਵੀ ਘਮਸਾਨ ਯੁੱਧ ਹੁੰਦਾ ਹੈ। ਇੰਨਾ ਚਮਕੌਰ ਦੀ ਗੜੀ ਦਾ ਜਿਹੜਾ ਯੁੱਧ ਹੋਇਆ, ਉਹ ਇਤਿਹਾਸ ਗਵਾਹ ਹੈ, ਉਹਦੇ ਜਿਹਾ ਯੁੱਧ ਦੁਬਾਰਾ ਦੁਨੀਆ ਤੇ ਕਦੀ ਨਹੀਂ ਹੋਇਆ। ਹੌਲੀ ਹੌਲੀ ਕਰਦੇ ਸਿਰਫ ਪੰਜ ਪੰਜ ਜੱਥਿਆਂ ਦੇ ਵਿੱਚ ਜਦੋਂ ਜਾਂਦੇ ਨੇ, ਸਾਹਮਣੇ ਦਸ ਲੱਖ ਦੀ ਫੌਜ ਹੈ ਔਰ ਦੂਸਰੇ ਪਾਸੇ ਇੱਕ ਇੱਕ ਸਿੰਘ ਨਾਲ ਪੰਜ ਪੰਜ ਸਿੰਘ ਪੰਜ ਪੰਜ ਜੱਥਿਆਂ ਦਾ ਜਾਂਦਾ ਹੈ ਤੇ ਦੁਸ਼ਮਣਾਂ ਦੇ, ਮੁਗਲਾਂ ਦੇ, ਪਹਾੜੀ ਰਾਜਿਆਂ ਦੇ ਆਹੂ ਲਾਉਂਦੇ ਹੋਏ ਜਾਂਦੇ ਨੇ। ਅਖੀਰ ਅਜੀਤ ਸਿੰਘ ਜੀ ਦੀ ਵਾਰੀ ਆਉਂਦੀ ਹੈ। ਉਹ ਆਪ ਪਿਤਾ ਜੀ ਕੋਲੋਂ ਜਦ ਇਜਾਜ਼ਤ ਮੰਗਣ ਆਉਂਦੇ ਨੇ ਕਿ ਪਿਤਾ ਜੀ, ਮੈਨੂੰ ਰਣਭੂਮੀ ਵਿੱਚ ਜਾਣ ਦੀ ਇਜਾਜ਼ਤ ਦਿਓ, ਉਹ ਕਹਿੰਦੇ, ਨਾਮ ਹੈ ਅਜੀਤ ਪਰ ਜੀਤਾ ਨਹੀਂ ਜਾਊਂਗਾ। ਅਜੀਤ ਬਾਬਾ ਜੀ ਕਹਿੰਦੇ ਨੇ, ਮੇਰਾ ਨਾਮ ਅਜੀਤ ਹੈ ਪਰ ਮੈਂ ਜਿੱਤਿਆ ਨਹੀਂ ਜਾ ਸਕਦਾ। ਕਿ ਨਾਮ ਹੈ ਅਜੀਤ ਮਗਰ ਜੀਤਾ ਨਹੀਂ ਜਾਊਂਗਾ, ਜੀਤਾ ਗਿਆ ਤੋ ਜੀਤਾ ਨਹੀਂ ਆਊਂਗਾ, ਮੈਂ ਜਿੰਦਾ ਜੀ ਵਾਪਸ ਨਹੀਂ ਆਵਾਂਗਾ। ਮਹਾਰਾਜ ਇੰਨੇ ਖੁਸ਼ ਹੁੰਦੇ ਨੇ ਔਰ ਆਪ ਥਾਪੜਾ ਦਿੰਦੇ ਨੇ। ਅੱਜ ਅਸੀਂ ਪੁੱਤਾਂ ਨੂੰ ਪਰਦੇਸ ਤੋਰਨ ਲੱਗਿਆਂ ਮਨ ਭਾਵੁਕ ਹੋ ਜਾਂਦਾ ਹੈ। ਤੇ ਜੰਗੇ ਮੈਦਾਨ ਦੇ ਵਿੱਚ ਉਹਨਾਂ ਨੇ ਭੇਜੇ ਹਨ ਆਪਣੇ ਪੁੱਤਰ। ਆਪ ਅਜੀਤ ਸਿੰਘ ਤੋਂ ਬਾਅਦ ਜੋਰਾਵਰ ਸਿੰਘ ਜੀ ਨੂੰ ਵੀ ਐਸੇ ਤਰੀਕੇ ਦੇ ਨਾਲ ਆਪ ਸ਼ਮਸ਼ੀਰ ਫੜਾਉਂਦੇ ਹਨ ਕਿ ਜਾ ਕੇ ਜੰਗ ਵਿੱਚ ਜੂਝੋ। ਕਿੱਡਾ ਮਹਾਨ ਜਿਗਰਾ ਹੋਏਗਾ ਐਸੇ ਪਿਤਾ ਦਾ ਜਿਹੜਾ ਆਪ ਬੱਚਿਆਂ ਨੂੰ, ਜਦੋਂ ਬਾਬਾ ਅਜੀਤ ਸਿੰਘ ਜੀ ਨੇ ਬਹੁਤ ਸ਼ੂਰਵੀਰਤਾ ਦੇ ਨਾਲ ਯੁੱਧ ਲੜਿਆ ਤੇ ਇੱਕ ਸਮਾਂ ਐਸਾ ਆਇਆ ਕਿ ਉਹਨਾਂ ਦੀ ਛਾਤੀ ਦੇ ਵਿੱਚ ਜਦੋਂ ਮੁਗਲਾਂ ਦੇ ਤੀਰ ਲੱਗਦੇ ਹਨ ਨਾ, ਤੇ ਉਹਨਾਂ ਦਾ ਜਿਹੜਾ ਬਾਬਾ ਅਜੀਤ ਸਿੰਘ ਜੀ ਆਪਣਾ ਮੂੰਹ ਉਸ ਪਾਸੇ ਕਰ ਲੈਂਦੇ ਨੇ ਜਿੱਧਰੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਯੁੱਧ ਵੇਖਦੇ ਪਏ ਨੇ ਕਿ ਕਿਤੇ ਪਿੱਠ ਵਿੱਚ ਵਾਰ ਤੇ ਨਹੀਂ ਖਾਧਾ ਇਹਨਾਂ ਨੇ। ਤੇ ਗੜੀ ਵੱਲ ਮੂੰਹ ਕਰਕੇ ਨਮਸਕਾਰ ਕਰਦੇ ਹਨ, ਆਪਣੇ ਮੂੰਹ ਨੂੰ ਦਿਖਾ ਰਹੇ ਹਨ ਕਿ ਅਸੀਂ ਛਾਤੀ 'ਚ ਵਾਰ ਖਾਧਾ, ਅਸੀਂ ਪਿੱਠ ਵਿੱਚ ਵਾਰ ਨਹੀਂ ਖਾਧਾ। ਬਾਬਾ ਅਜੀਤ ਸਿੰਘ ਤੋਂ ਬਾਅਦ ਜਦੋਂ ਬਾਬਾ ਜੋਰਾਵਰ ਸਿੰਘ ਜੀ ਵੀ ਏਦਾਂ ਸ਼ਹੀਦ ਹੁੰਦੇ ਨੇ ਤੇ ਗੜੀ ਦੇ ਵਿੱਚੋਂ ਜੈਕਾਰੇ ਛੱਡਦੇ ਨੇ, ਜੈਕਾਰਿਆਂ ਦੀ ਆਵਾਜ਼ ਦੇ ਨਾਲ ਛੱਡਦੇ ਨੇ। ਦੂਸਰੇ ਪਾਸੇ ਬੁੱਢੜੀ ਮਾਤਾ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਹੌਸਲਾ ਦਿੰਦੀ ਹੈ ਕਿ ਨਹੀਂ ਪੁੱਤ, ਅਸੀਂ ਜਲਦੀ ਹੀ ਦਿੱਲੀ ਜਾਵਾਂਗੇ, ਜਲਦੀ ਹੀ ਆਪਣੇ ਬੱਚਿਆਂ ਨੂੰ ਦੁਬਾਰਾ ਮਿਲਾਂਗੇ, ਗੁਰੂ ਨੂੰ ਮਿਲਾਂਗੇ, ਮੈਂ ਆਪਣੇ ਪੁੱਤ ਨੂੰ ਦੁਬਾਰਾ ਮਿਲਾਂਗੀ। ਪਰ ਐਸਾ ਹੋਇਆ ਨਹੀਂ। ਗੰਗੂ ਦੀ ਨੀਤ ਮਾੜੀ ਸੀ। ਉਹਨੇ ਇੱਕ ਰਾਤ ਦੇਖ ਕੇ, ਮੌਕਾ ਦੇਖਦੇ ਹੀ ਜਿਹੜੀ ਉਹਨਾਂ ਦੀ ਗਠੜੀ ਵਿੱਚ ਖਜ਼ਾਨਾ ਸੀ ਉਹ ਲੁੱਟ ਲਿਆ ਤੇ ਨਾਲ ਹੀ ਕਹਿ ਦਿੱਤਾ ਕਿ ਕੋਈ ਚੋਰ ਆ ਗਿਆ ਸੀ ਮਾਤਾ, ਤੇਰਾ ਜਿਹੜਾ ਖਜ਼ਾਨਾ ਉਹ ਲੱਗਦਾ ਲੁੱਟ ਕੇ ਲੈ ਗਿਆ। ਮਾਤਾ ਕਹਿੰਦੀ, ਨਹੀਂ, ਮੇਰਾ ਖਜ਼ਾਨਾ ਤੇ ਦੋਨੋਂ ਲਾਲ, ਮੇਰੇ ਲਾਲ ਦੇ ਲਾਲ ਮੇਰੇ ਕੋਲ ਨੇ ਗੰਗੂ, ਕੁਛ ਨਹੀਂ ਹੋਇਆ। ਕਹਿੰਦਾ, ਨਹੀਂ ਨਹੀਂ, ਚੋਰ ਆਇਆ ਸੀ, ਇਹਦੀ ਖਬਰ ਕੋਤਵਾਲੀ ਕਰਨੀ ਪਏਗੀ। ਤੇ ਸੱਚਾ ਹੋਣ ਦੇ ਮਾਰੇ ਕੋਤਵਾਲੀ ਜਾ ਕੇ ਖਬਰ ਕਰਕੇ ਬੁੱਢੜੀ ਮਾਤਾ ਤੇ ਛੋਟੇ ਛੋਟੇ ਬੱਚਿਆਂ ਦੀ ਗ੍ਰਿਫਤਾਰੀ ਕਰਵਾ ਦਿੰਦਾ ਹੈ।
ਹੁਣ ਦੇਖੋ, ਉੱਥੇ ਵਜ਼ੀਰ ਖਾਨ ਉਹ ਤੋਂ ਵੀ ਜ਼ਿਆਦਾ ਜ਼ਾਲਿਮ ਹੈ। ਉਹ ਤੋਂ ਇੰਨੇ ਉਹਨੇ ਸਾਹਿਬਜ਼ਾਦਿਆਂ ਨੂੰ ਹਕੂਮਤ ਨੇ ਜੇਲ੍ਹ ਵਿੱਚ ਬੰਦ ਕਰਕੇ ਇੰਨੇ ਤਸੀਹੇ ਦਿੱਤੇ, ਉਹਨਾਂ ਨੂੰ ਆਪਸ਼ਨ ਦੇ ਰਹੇ ਨੇ ਕਿ ਤੁਸੀਂ ਸਾਡੀ ਗੱਲ ਮੰਨ ਜਾਓ ਜਾਂ ਤੇ ਧਰਮ ਕਬੂਲ ਕਰ ਲਓ, ਅਸੀਂ ਤੁਹਾਨੂੰ ਜਿਹੜਾ ਵੀ ਤੁਸੀਂ ਕਹੋ ਦੇਸ਼ ਵਿਦੇਸ਼ ਵਿੱਚ ਤੁਹਾਨੂੰ ਰਾਜ ਪਾਟ, ਸੋਹਣੀਆਂ ਸੋਹਣੀਆਂ ਜਨਾਨੀਆਂ, ਸੋਹਣੀਆਂ ਸੋਹਣੀਆਂ ਵਹੁਟੀਆਂ ਦੇ ਨਾਲ ਤੁਹਾਡੇ ਵਿਆਹ ਕਰ ਦਾਂਗੇ। ਪਰ ਉਹ ਤੇ ਮੌਤ ਦੀ ਲਾੜੀ ਨੂੰ ਵਿਆਹਣ ਆਏ ਸੀ। ਉਹ ਦੇਖੋ, ਅੱਜ ਕੱਲ੍ਹ ਦੇ ਛੋਟੇ ਛੋਟੇ ਬੱਚੇ ਕਿਸ ਤਰ੍ਹਾਂ ਕਿਸੇ ਚਾਕਲੇਟ ਟੌਫੀ ਦੇ ਲਾਲਚ ਵਿੱਚ ਆ ਜਾਂਦੇ ਨੇ। ਉਹਨਾਂ ਨੇ ਰਾਜ ਪਾਟ ਵੀ ਠੁਕਰਾ ਦਿੱਤਾ ਤੇ ਜਾ ਕੇ ਪਹਿਲੇ ਜਿੱਦਾਂ ਹੀ ਅੰਦਰ ਵੜਦੇ ਹਨ ਤੇ ਜੁੱਤੀ ਦੇ ਨਾਲ ਅੰਦਰ ਵੜਦੇ ਨੇ, ਪਹਿਲੇ ਜੁੱਤੀ ਅੰਦਰ ਵੜਦੇ ਨੇ, ਫਿਰ ਸੀਸ ਨੂੰ ਨੀਵਾਂ ਨਹੀਂ ਕਰਦੇ, ਸੀਸ ਨੂੰ ਸਿੱਧਾ ਲੈ ਕੇ ਸੂਬੇ ਨੂੰ ਲਲਕਾਰਦੇ ਹਨ ਦ੍ਰਿੜਤਾ ਦੇ ਨਾਲ ਕਿ ਸਾਡੇ ਅਸੀਂ ਉਸ ਦਾਦੇ ਦੇ ਪੋਤੇ ਆ ਜਿਨ੍ਹਾਂ ਨੇ ਦੂਸਰੇ ਦੇ ਧਰਮ ਨੂੰ ਬਚਾਉਣ ਵਾਸਤੇ ਦਿੱਲੀ ਵਿੱਚ ਜਾ ਕੇ ਸੀਸ ਦਿੱਤਾ ਸੀ, ਅਸੀਂ ਤੇਰਾ ਧਰਮ ਕਿੱਦਾਂ ਮੰਨਾਂਗੇ। ਦੇਖੋ, ਗੁਰੂ ਨਾਨਕ ਪਾਤਸ਼ਾਹ ਨੇ ਪਹਿਲੇ ਜਾਮੇ ਦੇ ਵਿੱਚ ਜਬਰਨ ਜਨੇਊ ਪਾਇਆ ਨਹੀਂ ਹੈ ਤੇ ਦਸਵੇਂ ਜਾਮੇ ਦੇ ਵਿੱਚ ਜਬਰਨ ਜਨੇਊ ਉਤਾਰਿਆ ਵੀ ਨਹੀਂ ਗਿਆ। ਇਸ ਕਰਕੇ ਧਰਮ ਪਰਿਵਰਤਨ, ਅੱਜ ਤੇ ਅਸੀਂ ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਧਰਮ ਪਰਿਵਰਤਨ ਕਰ ਲੈਂਦੇ। ਇਹ ਜਿਹੜੀਆਂ ਸਰਦਾਰੀਆਂ ਸਾਨੂੰ ਮਿਲੀਆਂ ਨੇ, ਇਹ ਸੀਸ ਦੇ ਕੇ, ਇਹ ਸ਼ਹਾਦਤਾਂ ਦੇ ਕੇ, ਔਰ ਸ਼ਹਾਦਤਾਂ ਐਵੇਂ ਨਹੀਂ ਹੁੰਦੀਆਂ, ਬੜੀ ਵੱਡੀ ਇਬਾਦਤ ਹੁੰਦੀ ਹੈ, ਫਿਰ ਜਾ ਕੇ ਸ਼ਹਾਦਤ ਹੁੰਦੀ ਹੈ। ਜਿੱਥੇ ਇਬਾਦਤ ਨਾ ਹੋਵੇ ਉੱਥੇ ਕਦੀ ਸ਼ਹਾਦਤ ਨਹੀਂ ਹੁੰਦੀ। ਤੇ ਛੋਟੇ-ਛੋਟੇ ਸਾਹਿਬਜ਼ਾਦਿਆਂ ਨੂੰ ਦੇਖੋ, ਜਦੋਂ ਉਹ ਗੜ੍ਹੀ ਦੇ ਵਿੱਚ ਬੰਦ ਹੈਗੇ ਨੇ ਨਾ ਉਸ ਕੋਤਵਾਲੀ ਦੇ ਵਿੱਚ, ਤੇ ਇੱਕ ਬੜੀ ਵੱਡੀ ਸੇਵਾ ਹੋਈ ਹੈ ਮੋਤੀ ਮਹਿਰੇ ਵੱਲੋਂ। ਉਹਨੇ ਸਾਹਿਬਜ਼ਾਦਿਆਂ ਨੂੰ ਤੇ ਬੁੱਢੜੀ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਦੀ ਸੇਵਾ ਕੀਤੀ, ਜਿਹੜੀ ਅੱਜ ਤੱਕ ਦੁੱਧ ਦੀ ਸੇਵਾ ਚੱਲ ਰਹੀ ਹੈ। ਸ਼ਹੀਦੀ ਦਿਹਾੜੇ 'ਚ ਤੁਸੀਂ ਦੇਖਦੇ ਹੋ ਦੁੱਧ ਦੀ ਸੇਵਾ ਜ਼ਰੂਰ ਚੱਲਦੀ ਹੈ। ਇਹ ਮੋਤੀ ਰਾਮ ਮਹਿਰੇ ਦੀ ਕੀਤੀ ਹੋਈ ਸੇਵਾ ਜਿਹੜੀ ਅੱਜ ਤੱਕ ਪ੍ਰਵਾਨ ਹੋਈ ਹੈ। ਅਗਲੇ ਦਿਨ ਜਦੋਂ ਤੀਸਰੇ ਦਿਨ ਜਾ ਕੇ ਕਚਹਿਰੀ ਲੱਗਦੀ ਹੈ ਤੇ ਫਿਰ ਦੁਬਾਰਾ ਕਹਿੰਦੇ ਹਨ ਕਿ ਜਿਹੜਾ ਸਾਡਾ ਧਰਮ ਹੈ ਉਹ ਕਬੂਲ ਕਰ ਲਓ। ਪਰ ਸਾਹਿਬਜ਼ਾਦਾ ਨੇ ਬੜੀ ਦ੍ਰਿੜਤਾ ਦੇ ਨਾਲ ਕਿਹਾ ਕਿ ਨਹੀਂ, ਅਸੀਂ ਧਰਮ ਕਬੂਲ। ਉਹਨਾਂ ਨੂੰ ਇਹ ਵੀ ਦੱਸਿਆ ਗਿਆ ਕਿ ਤੁਹਾਡੇ ਪਿਤਾ ਨੂੰ ਅਸੀਂ ਫੜ ਲੈਣਾ, ਤੇਰੇ ਦੋਨੋਂ ਭਰਾ ਵੀ ਸ਼ਹੀਦ ਹੋ ਗਏ ਨੇ, ਤੁਹਾਡੇ ਕੋਲ ਕੁਛ ਨਹੀਂ ਬਚਿਆ, ਤੁਸੀਂ ਸਾਡਾ ਧਰਮ ਕਬੂਲ ਕਰ ਲਓ, ਤੁਹਾਨੂੰ ਰਾਜ ਪਾਟ ਮਿਲ ਜਾਣਗੇ, ਤੁਹਾਡੀਆਂ ਜਾਨਾਂ ਵੀ ਬਖਸ਼ਿਸ਼ ਕਰ ਦੇ ਨੇ। ਪਰ ਨਹੀਂ, ਉਹਨਾਂ ਨੇ ਜਾਨਾਂ ਦੀ ਪਰਵਾਹ ਨਹੀਂ ਕੀਤੀ। ਕਹਿੰਦੇ ਸੂਬਿਆ ਤੂੰ ਅੱਤ ਦੀ ਅਤੀ ਜੋ ਕਰਨੀ ਆ ਤੂੰ ਕਰ, ਪਰ ਅਸੀਂ ਕਦੇ ਵੀ ਆਪਣਾ ਧਰਮ ਪਰਿਵਰਤਨ ਨਹੀਂ ਕਰਾਂਗੇ। ਉਹ ਆਪਣੇ ਧਰਮ ਵਿੱਚ ਪਰਪੱਕ ਰਹੇ। ਅਖੀਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਨੂੰ ਦੀਵਾਰ ਦੇ ਵਿੱਚ ਚੁਣਵਾਉਣ ਦੀ ਜਿਹੜੇ ਹੁਕਮ ਕੀਤਾ, ਕਿਸ ਤਰੀਕੇ ਨਾਲ ਠੰਡੀਆਂ ਦੀਵਾਰਾਂ, ਠੰਡੀ ਇੱਟ, ਅੱਜ ਜਰਾ ਜਿਹਾ ਠੁੱਡਾ ਲੱਗੇ ਨਾ ਤੇ ਸਾਡੀ ਜਾਨ ਨਿਕਲਦੀ ਆ, ਕਿਸ ਤਰ੍ਹਾਂ ਇੱਟਾਂ ਦੀ ਉਸਾਰੀ ਕੀਤੀ ਹੋਏਗੀ, ਕਿਸ ਤਰ੍ਹਾਂ ਸਾਹਿਬਜ਼ਾਦਿਆਂ ਦਾ ਹੌਲੀ ਹੌਲੀ ਕਰਕੇ ਦਮ ਘੁੱਟਦਾ ਹੋਏਗਾ। ਪਹਿਲੇ ਬੁਲੰਦੀ ਨਾਲ ਜੈਕਾਰੇ ਛੱਡਦੇ ਨੇ, ਫਿਰ ਹੌਲੀ ਹੌਲੀ ਜੈਕਾਰਿਆਂ ਦੀ ਆਵਾਜ਼ ਮੱਧਮ ਹੁੰਦੀ ਜਾਂਦੀ ਹੈ। ਇੱਕ ਸਮਾਂ ਐਸਾ ਆਉਂਦਾ ਹੈ ਕਿ ਹੁਣ ਜੈਕਾਰਿਆਂ ਦੀ ਆਵਾਜ਼ ਆਣੀ ਬੰਦ ਹੋ ਗਈ ਹੈ। ਆਖੋ ਸਤਿਨਾਮ ਵਾਹਿਗੁਰੂ।
ਸ਼੍ਰੀ ਵਾਹਿਗੁਰੂ।
ਧੰਨ ਸੀ ਉਹ।
ਮਾਤਾ ਗੁਜਰ ਕੌਰ, ਧੰਨ ਸੀ ਪਿਤਾ ਤੇਗ ਬਹਾਦਰ, ਧੰਨ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਧੰਨ ਸੀ ਉਹਨਾਂ ਦੇ ਲਾਲ, ਜਿਹੜੇ ਸਿਦਕੋਂ ਨਹੀਂ ਹਾਰੇ ਹੈਗੇ ਤੇ ਆਪਣੇ ਸਿਦਕ ਵਿੱਚ, ਆਪਣੇ ਧਰਮ ਵਿੱਚ ਪਰਪੱਕ ਰਹੇ ਹਨ। ਹੁਣੇ ਤੁਸੀਂ ਸ਼ਬਦ ਸਰਵਣ ਕੀਤਾ ਹੈ ਕਿ ਮਰਨ ਮਨਸਾ ਸੂਰਿਆ ਹੱਕ ਹੈ। ਇਹ ਸੂਰਮਿਆਂ ਦਾ ਹੱਕ ਹੈ ਬਲੀਦਾਨ ਦੇਣਾ, ਕੁਰਬਾਨੀਆਂ ਦੇਣੀਆਂ। ਉਸ ਤੋਂ ਬਾਅਦ ਇਤਿਹਾਸ ਬਹੁਤ ਲੰਬੇਰਾ ਹੈ। ਬਾਅਦ ਵਿੱਚ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਆ ਕੇ ਸਰਹੰਦ ਨੂੰ ਫਤਿਹ ਕੀਤਾ ਤੇ ਉਹ ਫਤਿਹ ਕਰਕੇ ਉੱਥੇ ਖਾਲਸਾ ਦਾ ਝੰਡਾ ਲਹਿਰਾਇਆ ਗਿਆ ਤੇ ਸਾਰਿਆਂ ਨੂੰ ਸੋਧਿਆ ਗਿਆ, ਜਿਨ੍ਹਾਂ ਨੇ ਨੀਂਹ ਉਸਾਰੀ ਸੀ ਉਹਨੂੰ ਵੀ, ਜਿਨ੍ਹਾਂ ਨੇ ਬਾਅਦ ਵਿੱਚ ਸਾਹਿਬਜ਼ਾਦਿਆਂ ਦਾ ਕਤਲ ਕੀਤਾ ਸੀ ਉਹਨਾਂ ਨੂੰ ਵੀ, ਪੂਰੀ ਸਰਹੰਦ ਨੂੰ ਫਤਿਹ ਕੀਤਾ ਤੇ ਖਾਲਸੇ ਦਾ ਰਾਜ ਕਾਇਮ ਕੀਤਾ। ਇਹ ਦਿੱਲੀ ਨੂੰ ਕਈ ਵਾਰ ਜਿੱਤ ਕੇ ਦੁਬਾਰਾ ਫਿਰ ਹਕੂਮਤ ਦੇ ਹਵਾਲੇ ਕੀਤਾ। ਐਸੇ ਮਹਾਨ ਯੋਧੇ ਸੂਰਵੀਰ ਸੀ ਸਾਡੇ ਗੁਰੂ ਸਾਹਿਬਾਨ, ਜਿਨ੍ਹਾਂ ਨੇ ਸਾਨੂੰ ਆਪਣੇ ਪੂਰਨੇ ਪਾਏ ਨੇ ਕਿ ਅਸੀਂ ਘੱਟੋ ਘੱਟ ਕੁਛ ਨਹੀਂ ਕਰ, ਅਸੀਂ ਕਿਹੜਾ ਅੱਜ ਕੁਰਬਾਨੀਆਂ ਦੇਣੀਆਂ ਨੇ, ਘੱਟੋ ਘੱਟ ਅੰਮ੍ਰਿਤ ਪਾਨ ਕਰੀਏ, ਗੁਰੂ ਵਾਲੇ ਬਣੀਏ, ਬਾਣੀ ਤੇ ਬਾਣੀ ਦੇ ਧਾਰਨੀ ਹੋਈਏ ਤੇ ਬਾਣੀ ਦੇ ਨਾਲ ਜੁੜੀਏ। ਇਹੀ ਸੀ ਸਾਡਾ ਸੰਦੇਸ਼, ਇਹੀ ਬਾਣੀ ਦਾ ਸੰਦੇਸ਼ ਹੈ। ਆਪਾਂ ਬਾਣੀ ਜਲਦੀ ਨਾਲ ਪੜ੍ਹ ਕੇ ਅੱਗੇ ਚਲੇ ਜਾਂਦੇ ਹਾਂ, ਪਰ ਜਰਾ ਜਿੰਨੀ ਵੀ ਅਗਰ ਬਾਣੀ ਅਸੀਂ ਹਿਰਦੇ ਵਿੱਚ ਵਸਾਓਗੇ ਨਾ, ਜਿੱਦਾਂ ਅਸੀਂ ਪੜ੍ਹਿਆ, ਕਿਨਕਾ ਏਕ ਜਿਸ ਜੀ ਬਸਾਵੇ ਤਾਂ ਕੀ ਮਹਿਮਾ ਗਣੀ ਨਾ ਆਵੇ। ਜਦ ਇੱਕ ਕਿਨਕਾ ਮਾਤਰ ਵੀ ਸਾਡੇ ਹਿਰਦੇ ਦੇ ਅੰਦਰ ਬਾਣੀ ਦਾ ਵਾਸ ਹੋ ਜਾਏਗਾ ਤੇ ਅਸੀਂ ਕਦੀ ਕਵਾਂਗੇ ਨਹੀਂ ਕਿ ਅੰਮ੍ਰਿਤ ਛਕਣ ਦੀ ਕੀ ਜ਼ਰੂਰਤ ਹੈ, ਕਿਉਂ ਜ਼ਰੂਰਤ ਨਹੀਂ ਹੈ। ਕਹਿੰਦੇ ਮਨ ਸਾਫ਼ ਹੋਣਾ ਚਾਹੀਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮਨ ਸਾਫ਼ ਨਹੀਂ ਸੀ? ਉਹਨਾਂ ਨੇ ਆਪ ਨੀਵੇਂ ਹੋ ਕੇ, ਗੋਡਿਆਂ ਦੇ ਭਾਰ ਹੋ ਕੇ ਅੰਮ੍ਰਿਤ ਪਾਨ ਕੀਤਾ ਤੇ ਸਾਨੂੰ ਕਿਉਂ ਉਹਦੀ ਜ਼ਰੂਰਤ ਨਹੀਂ ਹੈਗੀ? ਅਸੀਂ ਤੇ ਕਹਿੰਦੇ ਉਹ ਕਰਮਾਂ ਵਾਲੇ ਨੇ ਜਿਹੜੇ ਲੋਕ ਸਰਦਾਰੀਆਂ ਮੰਨਣਗੇ। ਜੇ ਅਸੀਂ ਆਪ ਅੰਮ੍ਰਿਤਧਾਰੀ ਹੋਵਾਂਗੇ ਤੇ ਹੋ ਨਹੀਂ ਸਕਦਾ ਸਾਡੇ ਬੱਚੇ ਚੰਗੇ ਧਰਮ ਤੇ ਨਾ ਚੱਲੀਏ। ਅਖੀਰ ਬਸ ਇਹੀ ਬੇਨਤੀ ਹੈ ਬੀਬੀਆਂ ਭੈਣਾਂ ਨੂੰ, ਅੱਜ ਆਪਾਂ ਰਲ ਮਿਲ ਕੇ ਪਾਠ ਕੀਤਾ, ਸਾਡੇ ਉੱਪਰ ਵਧੇਰੀ ਜ਼ਿੰਮੇਵਾਰੀ ਹੈ ਕਿ ਜੇ ਘਰ ਵਿੱਚ ਸਵੇਰੇ ਸ਼ੁਰੂਆਤ ਹੁੰਦੇ ਸਾਰ, ਦਿਨ ਚੜ੍ਹਨ ਤੋਂ ਪਹਿਲੇ ਘਰ ਨਿਤਨੇਮ ਸੁਖਮਨੀ ਸਾਹਿਬ ਦੇ ਪਾਠ ਹੋਣਗੇ, ਬੱਚੇ ਉਹੀ ਚੀਜ਼ਾਂ ਸੁਣਨਗੇ ਤੇ ਕਦੀ ਬੱਚੇ ਬਾਗੀ ਨਹੀਂ ਹੋਣਗੇ, ਕਦੀ ਨਲਾਇਕ ਨਹੀਂ ਨਿਕਲਣਗੇ, ਕਦੀ ਨਸ਼ਿਆਂ ਵੱਲ ਨਹੀਂ ਜਾਣਗੇ, ਬਾਣੀ ਦੇ ਨਾਲ ਚੱਲੀ ਜਾਣਗੇ। ਸਭ ਤੋਂ ਵੱਡੀ ਜ਼ਿੰਮੇਵਾਰੀ ਸਾਡੀ ਬੀਬੀਆਂ, ਭੈਣਾਂ, ਮਾਤਾਵਾਂ ਦੀ ਹੈ ਕਿ ਘਰ ਦਾ ਜਿਹੜਾ ਮਾਹੌਲ ਹੈ ਉਹ ਗੁਰਬਾਣੀ ਵਾਲਾ ਬਣਾਇਆ ਜਾਏ। ਬਸ ਇੰਨੇ ਕੁ ਹੀ ਬਚਨ ਪ੍ਰਵਾਨ ਕਰ ਲੈਣਾ।